ਇਸ ਹਾਲਾਤ ਨਾਲ ਬੰਦੇ ਮਾਤਰਮ ਮੇਰਾ ਖਿਆਲ ਗੱਡੀ ਹੈਗੀ ਆ, ਗੁਜ਼ਰ ਰਹੀ ਹੈ, ਪਰ ਪਾਣੀ ਦਾ ਸ਼ੋਰ ਜਿਹੜਾ ਹੈਗਾ ਉਸ ਨੂੰ ਦਬਾ ਰਿਹਾ ਹੈਗਾ। ਪਾਣੀ ਇੰਨਾ ਤੇਜ਼ ਹੈ ਕਿ ਆਪਾਂ ਕਹਿ ਹੀ ਨਹੀਂ ਸਕਦੇ। ਆ ਝੁੱਗੀਆਂ ਡੁੱਬੀਆਂ ਪਈਆਂ ਜੀ। ਅਰਦਾਸ ਕੀਤੀ ਹੈ ਆਪਣੇ ਵਾਹਿਗੁਰੂ ਨੂੰ ਕਿ ਵਾਹਿਗੁਰੂ ਮਿਹਰ ਕਰੀ ਪੰਜਾਬ ਤੇ ਔਰ ਪੰਜਾਬ ਨੂੰ ਡੁੱਬਣੇ ਤੋਂ ਬਚਾਈ। ਇੱਧਰ ਪਰਲੇ ਪਾਸੇ, ਘੱਗਰ ਦੇ ਪਰਲੇ ਪਾਸੇ ਕੁਝ ਮਕਾਨ ਖੇਤਾਂ 'ਚ ਹੈਗੇ ਆ, ਉਹਨਾਂ ਦੇ ਆਲੇ ਦੁਆਲੇ ਪਾਣੀ ਫਿਰ ਰਿਹਾ ਹੈਗਾ। ਹਾਲਾਤ ਇੰਨੇ, ਇਹ ਪਾਣੀ ਜਿਹੜਾ ਸਵੇਰ ਤੋਂ 4 ਵਜੇ ਤੋਂ ਲੈ ਕੇ ਵਧੇ ਰਿਹਾ, ਘਟਿਆ ਨਹੀਂ ਹੈ, ਕਿਉਂਕਿ ਪ੍ਰਸ਼ਾਸਨ ਅਗਰ ਸੁਚੇਤ ਹੈ ਤਾਂ ਸਾਰੀ ਚੀਜ਼ ਸੁਚੇਤ ਹੈ।
ਸਾਰਾ ਇੱਥੇ ਤੱਕ ਪਾਣੀ 2023 ਦੇ ਵਿੱਚ, ਪਿਛਲੇ 2 ਸਾਲਾਂ ਪਹਿਲਾਂ ਇੱਥੇ ਤੱਕ ਪਾਣੀ ਚੜਿਆ ਸੀਗਾ। ਉਦੋਂ ਪੁਲ ਨੂੰ ਲੱਗਣੇ ਦਾ ਡਰ ਸੀਗਾ। ਸਾਰੀਆਂ ਝੁੱਗੀਆਂ ਉਦੋਂ ਵੀ ਡੁੱਬ ਗਈਆਂ ਸੀਗੀਆਂ।
ਪਹਿਲਾਂ ਸਤਲੁਜ, ਬਿਆਸ ਤਾਂ ਹੁਣ ਘੱਗਰ ਵੀ ਪੂਰੇ ਪੰਜਾਬ ਨੂੰ ਡਰਾ ਰਿਹਾ ਹੈ। ਜ਼ਿਆਦਾ ਇਫੈਕਟ ਪੁਆਧ ਅਤੇ ਮਾਲਵੇ ਦੇ ਉੱਤੇ ਇਸ ਦਾ ਪਏਗਾ। ਤੁਹਾਨੂੰ ਦਿਖਾ ਦਈਏ ਕਿ ਜਿਹੜਾ ਪੱਧਰ ਹੈ ਉਹ ਵਧਿਆ ਹੈ, ਕਿਉਂਕਿ ਇੱਕ ਪਾਸੇ ਸੁਖਨਾ ਤੇ ਦੂਜੇ ਪਾਸੇ ਹਿਮਾਚਲ ਦੇ ਵਿੱਚ ਜੋ ਲਗਾਤਾਰ ਬਰਸਾਤ ਹੋ ਰਹੀ ਹੈ, ਉਸ ਦਾ ਅਸਰ ਜਿਹੜਾ ਹੈ ਉਹ ਸਿੱਧੇ ਤੌਰ ਤੇ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਇੱਕ ਪਾਸੇ ਸੁਖਨਾ ਦੇ ਜਿਹੜੇ ਨੇ ਫਲੱਡ ਗੇਟ ਖੋਲ ਦਿੱਤੇ ਗਏ ਨੇ, ਉੱਥੇ ਹੀ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਜਿਹੜੇ ਹਿਮਾਚਲ ਦੇ ਵੱਲੋਂ ਜਿਹੜਾ ਹੈ ਉਹ ਵੀ ਪਾਣੀ ਲਗਾਤਾਰ ਆ ਰਿਹਾ ਹੈ। ਸੁਖਨਾ ਦੇ ਫਲੱਡ ਗੇਟ ਖੋਲ ਦਿੱਤੇ ਗਏ ਨੇ। ਇਸ ਦੇ ਨਾਲ ਹੀ ਜਿਹੜਾ ਇਹ ਵਹਾਅ ਕਾਫੀ ਹੱਦ ਤੱਕ ਵੱਧ ਗਿਆ ਹੈ। ਜਿੱਥੇ ਕੱਲ ਕਿਤੇ ਨਾ ਕਿਤੇ ਸ਼ਾਂਤ ਸੀ, ਪਰ ਲੋਕਾਂ ਨੂੰ ਇੱਕ ਡਰ ਸਹਿਮ ਦਾ ਮਾਹੌਲ ਬਣਿਆ ਹੋਇਆ ਸੀ, ਤੇ ਅਜਿਹਾ ਹੀ ਮਾਹੌਲ ਹੁਣ ਫਿਰ ਤੋਂ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਸ ਤਰ੍ਹਾਂ ਘੱਗਰ ਵੀ ਜਿਹੜਾ ਹੁਣ ਪੰਜਾਬ ਦੇ ਲਈ ਖਤਰਾ ਬਣਦਾ ਜਾ ਰਿਹਾ ਹੈ, ਕਿਉਂਕਿ ਲਗਾਤਾਰ ਜਿਹੜਾ ਪਾਣੀ ਵੱਧ ਰਿਹਾ ਹੈ। ਇੱਕ ਪਾਸੇ ਸੁਖਨਾ ਦੇ ਵੱਲੋਂ ਫਲੱਡ ਗੇਟ ਖੋਲ ਦਿੱਤੇ ਗਏ, ਦੂਜੇ ਪਾਸੇ ਹਿਮਾਚਲ ਦੇ ਵਿੱਚ ਲਗਾਤਾਰ ਬਰਸਾਤ ਦੇ ਕਾਰਨ ਤੁਸੀਂ ਨੁਕਸਾਨ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਇਹ ਇਲਾਕਾ ਹੈ ਉਹ ਪੂਰਨ ਤੌਰ ਦੇ ਉੱਤੇ ਡੁੱਬ ਗਿਆ ਹੈ। ਕਾਫੀ ਜਿੱਦਾਂ ਝੁੱਗੀਆਂ ਝੋਪੜੀਆਂ ਜਿਹੜੀਆਂ ਇੱਥੇ ਹੈਗੀਆਂ ਸੀ, ਉਹ ਡੁੱਬ ਚੁੱਕੀਆਂ ਨੇਗੀਆਂ। ਦੂਜੇ ਪਾਸੇ ਤੁਹਾਨੂੰ ਪ੍ਰਸ਼ਾਸਨ ਦੀ ਵੀ ਇੱਕ ਤਸਵੀਰ ਜਿਹੜੀ ਹੈ ਉਹ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕ ਜਿਹੜੇ ਨੇ ਉਹ ਇੱਥੇ ਨਾ ਹੋਣ, ਇੱਥੇ ਨਾ ਖੜਨ, ਕਿਉਂਕਿ ਡੇਂਜਰ ਜ਼ੋਨ ਦੇ ਵਿੱਚ ਜਿਹੜਾ ਇਹ ਪੂਰਾ ਇਲਾਕਾ ਆ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਸ ਹਿਸਾਬ ਦੇ ਨਾਲ ਪਾਣੀ ਵੱਧ ਰਿਹਾ ਹੈ ਲਗਾਤਾਰ, ਇਹ ਪਾਣੀ ਦੇ ਵਾਧੇ ਦੇ ਚੱਲਦੇ ਨੁਕਸਾਨ ਜਿਹੜਾ ਹੈ ਉਹ ਲੋਕਾਂ ਦਾ ਹੋ ਸਕਦਾ ਹੈ, ਕਿਉਂਕਿ ਇੱਕ ਪਾਸੇ ਹਾਲਾਤ ਇੱਥੇ ਬਣੇ ਹੋਏ ਨੇ ਤੇ ਦੂਜੇ ਪਾਸੇ ਹਿਮਾਚਲ ਦੇ ਵਿੱਚ ਲਗਾਤਾਰ ਬਰਸਾਤ ਦਾ ਅਸਰ ਸਿੱਧੇ ਤੌਰ ਤੇ ਪੰਜਾਬ ਤੇ ਨਜ਼ਰ ਆ ਰਿਹਾ ਹੈ। ਇੱਕ ਪਾਸੇ ਮਾਝਾ ਤਾਂ ਦੂਜੇ ਪਾਸੇ ਮਾਲਵੇ ਦਾ ਆਉਣ ਵਾਲਾ ਸਮਾਂ ਖਰਾਬ ਹੁੰਦਾ ਨਜ਼ਰ ਆ ਰਿਹਾ ਹੈ। ਪੰਜਾਬ ਤੋਂ ਖਤਰਾ ਹਾਲੇ ਟਲਿਆ ਨਹੀਂ। ਬਾਕੀ ਸਥਾਨਕ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਜਿਹੜੀ ਕੋਸ਼ਿਸ਼ ਹੈ ਉਹ ਕਰਾਂਗੇ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਕਿੰਨਾ ਕੁ ਪਾਣੀ ਵਧਿਆ ਆ, ਕੀ ਸਥਿਤੀ ਹੈ, ਸਾਰੀ ਗੱਲਬਾਤ ਜਿਹੜੀ ਹੈ ਉਹ ਵੀ ਕਰਦੇ ਹਾਂ ਤੇ ਕਿਵੇਂ ਦੇ ਆਉਣ ਵਾਲੇ ਦਿਨਾਂ 'ਚ ਤਿਆਰੀਆਂ ਰਹਿਣ ਵਾਲੀਆਂ ਨੇ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਪੂਰਨ ਤੌਰ ਤੇ ਤਿਆਰੀ ਕਰ ਲਈ ਗਈ ਹੈ। ਪੈਰਾਮਿਲਟਰੀ ਫੋਰਸ ਜਿਹੜੀ ਹੈ ਉਹ ਵੀ ਤਾਇਨਾਤ ਕਰ ਦਿੱਤੀ ਹੈ। ਗੱਲਬਾਤ ਕਰਦੇ ਹਾਂ। ਅੰਕਲ, ਕਿਸ ਤਰ੍ਹਾਂ ਦੀ ਸਥਿਤੀ ਹੈ, ਕਿੰਨੇ ਸਮੇਂ 'ਚ ਇਹ ਪਾਣੀ ਵਧਿਆ ਹੈ?
ਇਹ ਪਾਣੀ ਜਿਹੜਾ ਸਵੇਰ ਤੋਂ 4 ਵਜੇ ਤੋਂ ਲੈ ਕੇ ਵਧੇ ਰਿਹਾ, ਘਟਿਆ ਨਹੀਂ ਹੈ।
ਅਸਲ 'ਚ ਪ੍ਰਸ਼ਾਸਨ ਵੱਲੋਂ ਬਹੁਤ ਇਹਤਿਆਤ ਰੱਖੇ ਜਾ ਰਹੇ ਹੈ। ਪ੍ਰਸ਼ਾਸਨ ਨੂੰ ਇਸ ਚੀਜ਼ ਦੀ ਵਧਾਈ ਹੈ ਕਿ ਹਾਲੇ ਤੱਕ ਕੋਈ ਵੀ ਅਣਸੁਖਾਵੀਂ ਘਟਨਾ ਕੋਈ ਨਹੀਂ ਵਾਪਰੀ ਹੈ ਔਰ ਉਹਨਾਂ ਦੇ ਬੜੇ ਅੱਛੇ ਇੰਤਜ਼ਾਮਾਂ ਕਰਕੇ ਹੀ ਇਹ ਸਾਰਾ ਸੰਪੰਨ ਹੋ ਰਿਹਾ ਹੈਗਾ, ਕਿਉਂਕਿ ਪ੍ਰਸ਼ਾਸਨ ਅਗਰ ਸੁਚੇਤ ਹੈ ਤਾਂ ਸਾਰੀ ਚੀਜ਼ ਸੁਚੇਤ ਹੈ। ਲੋਕਾਂ ਨੂੰ ਵੀ ਬੜੀ ਅੱਛੀ ਤਰ੍ਹਾਂ ਦੇ ਪੁਲਿਸ ਵੀ ਔਰ ਪੈਰਾਮਿਲਟਰੀ ਫੋਰਸਿਸ ਵੀ, ਉਹ ਵੀ ਬੜੀ ਅੱਛੀ ਤਰ੍ਹਾਂ ਇਹਨਾਂ ਨੂੰ ਦੂਰ ਕਰ ਰਹੇ ਹੈ, ਪਾਣੀ ਤੋਂ ਪਰੇ ਲੈ ਕੇ ਜਾ ਰਹੇ ਹੈ ਬੱਚਿਆਂ ਨੂੰ ਔਰ ਔਰਤਾਂ ਨੂੰ ਜਿਹੜੇ ਦੇਖਣ ਆ ਰਹੇ ਹੈ। ਪਰ ਸਭ ਤੋਂ ਬੜੀ ਗੱਲ ਇਹ ਹੈਗੀ ਹੈ ਕਿ ਆਪਣੇ ਆਪ ਵੀ ਸਾਨੂੰ ਚਾਹੀਦਾ ਹੈ ਕਿ ਜਦ ਹੜ੍ਹਾਂ ਆਈਆਂ ਹੈਗੀਆਂ, ਜਿਸ ਤਰ੍ਹਾਂ ਕਿ ਪੰਜਾਬ ਦੇ ਹਾਲਾਤਾਂ 'ਚ ਹੁਣ ਇਸ ਟਾਈਮ ਬਹੁਤ ਹੀ ਦਰਦਨਾਕ ਤੇ ਬਹੁਤ ਹੀ ਦੁੱਖ ਮੰਦੀ ਸਾਡੇ ਵਾਸਤੇ ਇਹ ਗੱਲ ਚੱਲ ਰਹੀ ਹੈ, ਪਾਣੀ ਪਾਣੀ ਹੋ ਰਿਹਾ ਹੈਗਾ। ਪਰ ਮੈਂ ਆਪਣੇ ਵੱਲੋਂ ਵੀ ਔਰ ਆਪਣੇ ਪਿੰਡ ਵਾਸੀਆਂ ਵੱਲੋਂ, ਮੁਬਾਰਕਪੁਰ ਵਾਲਿਆਂ ਵਾਸਤੇ ਵੀ ਤੇ ਬਾਰ ਐਸੋਸੀਏਸ਼ਨ ਡੇਰਾਬੱਸੀ ਵੱਲੋਂ ਵੀ ਇੱਕ ਅਪੀਲ ਜ਼ਰੂਰ ਕਰਾਂਗਾ ਇਲਾਕਾ ਨਿਵਾਸੀਆਂ ਨੂੰ ਕਿ ਇੱਥੇ ਪਾਣੀ ਦੇ ਨੇੜੇ ਨਾ ਆਉਣ, ਬਚਾਓ ਰੱਖਣ ਔਰ ਸੁਖਾਵੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਜਾਂ ਲੋਕਾਂ ਦੇ ਪ੍ਰਬੰਧ ਦੇ ਵਾਸਤੇ ਇੱਕ ਦੂਸਰੇ ਨੂੰ ਦੱਸਣ। ਔਰ ਜਿਸ ਤਰ੍ਹਾਂ ਕਿ ਹੁਣ ਪਾਣੀ ਕਾਫੀ ਵੱਧ ਚੁੱਕਿਆ ਹੈਗਾ ਔਰ ਧੜਾਂ ਬਹੁਤ ਉੱਪਰ ਉੱਪਰ ਆ ਰਹੀਆਂ। ਦੇਖੋ, ਰੇਲ ਗੱਡੀ ਜਾ ਰਹੀ ਹੈਗੀ ਹੈ ਰੇਲਵੇ ਪੁਲ ਤੋਂ। ਆਹ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਹਾਲਾਤ ਨਾਲ ਬੰਦੇ ਮਾਤਰਮ ਮੇਰਾ ਖਿਆਲ ਗੱਡੀ ਹੈਗੀ ਆ, ਗੁਜ਼ਰ ਰਹੀ ਹੈ, ਪਰ ਪਾਣੀ ਦਾ ਸ਼ੋਰ ਜਿਹੜਾ ਹੈਗਾ ਉਸ ਨੂੰ ਦਬਾ ਰਿਹਾ ਹੈਗਾ। ਪਾਣੀ ਇੰਨਾ ਤੇਜ਼ ਹੈ ਕਿ ਆਪਾਂ ਕਹਿ ਹੀ ਨਹੀਂ ਸਕਦੇ। ਆ ਝੁੱਗੀਆਂ ਡੁੱਬੀਆਂ ਪਈਆਂ ਜੀ, ਔਰ ਪੁਲ ਜਿਹੜਾ ਹੈਗਾ ਕਾਜ਼ਵੇ, ਉਹਦਾ ਵੀ ਕਾਫੀ ਮਤਲਬ ਕਿ ਉੱਪਰ ਨੂੰ ਪਾਣੀ ਟੱਪ ਰਿਹਾ ਹੈਗਾ। ਪਰਮਾਤਮਾ ਸੁੱਖ ਰੱਖੇ, ਵਾਹਿਗੁਰੂ ਦੀ ਬੜੀ ਮਿਹਰ ਰਹੇ। ਅਸੀਂ ਤਾਂ ਇਹੀ ਮਨਾਉਂਦੇ ਹਾਂ ਕਿ ਪਰਮਾਤਮਾ ਦਿਨ ਦੁੱਗਣੀ ਸਾਡੇ ਇੱਥੇ ਪਾਣੀ ਨਾ ਬਰਸੇ, ਪਾਣੀ ਬਰਸੇ ਤਾਂ ਥੋੜਾ ਲਿਮਟ ਚ ਆਏ ਤਾਂ ਕਿ ਲੋਕਾਂ ਦੀ ਸੁਖਾਵੀਂ ਜ਼ਿੰਦਗੀ ਸੁੱਖ ਰਹੇ। ਜਿਸ ਤਰ੍ਹਾਂ ਸੁਖਨਾ ਚੋ ਦਾ ਪਾਣੀ ਆ ਰਿਹਾ ਹੈਗਾ, ਉਹ ਵੀ ਬਹੁਤ ਜ਼ਿਆਦਾ ਵੱਧ ਗਿਆ ਹੈ। ਇੱਧਰ ਪਰਲੇ ਪਾਸੇ, ਘੱਗਰ ਦੇ ਪਰਲੇ ਪਾਸੇ ਕੁਝ ਮਕਾਨ ਖੇਤਾਂ 'ਚ ਹੈਗੇ ਆ, ਉਹਨਾਂ ਦੇ ਆਲੇ ਦੁਆਲੇ ਪਾਣੀ ਫਿਰ ਰਿਹਾ ਹੈਗਾ। ਹਾਲਾਤ ਇੰਨੇ, ਪਰ ਪ੍ਰਸ਼ਾਸਨ ਬਹੁਤ ਸੁਚੇਤ ਹੈ। ਪ੍ਰਸ਼ਾਸਨ ਨੂੰ ਇਸ ਚੀਜ਼ ਦੀ ਵਧਾਈ ਮੈਂ ਦੇਵਾਂਗਾ ਜ਼ਰੂਰ ਕਿ ਇਵਨ ਕਿ ਸਾਡੇ ਇੱਥੇ ਦੇ ਇਲਾਕੇ ਦੇ ਐਮਐਲਏ ਸਾਹਿਬ ਵੀ ਘੁੰਮ ਰਹੇ ਆ ਆਪਣੇ ਆਪ, ਹੋਰ ਬੰਦੇ ਵੀ ਬਹੁਤ ਘੁੰਮ ਰਹੇ ਆ ਔਰ ਸਾਰੇ ਮਤਲਬ ਕਿ ਆਪਣੇ ਆਪ ਨੂੰ ਸੁਚੇਤ ਕਰ ਰੱਖ ਰਹੇ ਆ ਔਰ ਹਰ ਤਰ੍ਹਾਂ ਤੋਂ ਸੁਖਾਵੀਂ ਘਟਨਾਵਾਂ ਤੋਂ, ਕੋਈ ਦੁਖਾਵੀਂ ਘਟਨਾਵਾਂ ਤੋਂ ਮਤਲਬ ਕਿ ਬਚਣ ਦੀ ਕੋਸ਼ਿਸ਼ ਕਰ ਰਹੇ ਆ। ਮੈਂ ਫੇਰ ਅਪੀਲ ਕਰਦਾ ਹੈਗਾ ਕਿ ਪਾਣੀ ਨੂੰ ਜ਼ਿਆਦਾ ਵੱਧਦੇ ਨੂੰ ਦੇਖ ਕੇ ਆਪਣੇ ਆਪ ਨੂੰ ਸੁਚੇਤ ਰੱਖੋ, ਦੂਰ ਰਹੋ।
ਦੂਜੇ ਪਾਸੇ ਆਹ ਤਸਵੀਰ ਵੀ ਨਜ਼ਰ ਆ ਰਹੀ ਹੈ, ਜਿਸ ਤਰ੍ਹਾਂ ਇਹ ਝੁੱਗੀਆਂ ਝੋਪੜੀਆਂ ਪੂਰਨ ਤੌਰ ਤੇ ਡੁੱਬ ਚੁੱਕੀਆਂ ਨੇ। ਕਿਤੇ ਨਾ ਕਿਤੇ ਕਿਸੇ ਦਾ ਤਾਂ ਇਹ ਰਹਿਣ ਬਸੇਰਾ ਹੈਗਾ ਆ, ਉਹਨਾਂ ਲੋਕਾਂ ਦੇ ਹੁਣ ਕੀ ਹਾਲਾਤ ਹੋਣਗੇ?
ਝੁੱਗੀਆਂ ਝੌਂਪੜੀਆਂ ਵਾਸਤੇ ਮੈਂ ਇੱਕ ਗੱਲ ਕਹੂੰਗਾ ਜ਼ਰੂਰ ਕਿ ਕਈ ਵਾਰੀ ਇਹ ਉਰੇ ਆਏ ਆ, ਪਹਿਲਾਂ ਵੀ ਇੱਕ ਦੋ ਵਾਰੀ ਪਾਣੀ ਵੜਿਆ ਸੀਗਾ ਇਹਨਾਂ 'ਚ, ਪਰ ਇਹ ਆਪਣੇ ਪਤਾ ਨਹੀਂ ਕਿਉਂ ਕਿਸ ਤਰ੍ਹਾਂ ਆਉਂਦੇ ਹੈਗੇ ਆ, ਕਿੱਥੋਂ ਆਉਂਦੇ ਹੈਗੇ ਆ। ਇਹ ਇੱਥੇ ਦੇ ਲੋਕ ਨਹੀਂ ਹੈ, ਇਹ ਬਾਹਰ ਦੇ ਲੋਕ ਹੈਗੇ ਆ, ਉਰੇ ਆ ਰਹੇ ਆ। ਠੀਕ ਹੈ, ਬਸੇ ਹੈ ਤਾਂ ਬਸਣੇ ਦਾ ਹਰ ਇੱਕ ਨੂੰ ਉਹ ਹੋਏਗਾ ਹੱਕ ਜੇ ਕਿਤੇ ਵੀ ਚਲੋ, ਪਰ ਫੇਰ ਵੀ ਇਹਨਾਂ ਦੇ ਜਿਸ ਤਰ੍ਹਾਂ ਡੁੱਬ ਰਹੇ ਆ ਲੋਕ, ਇਹਨਾਂ ਦੀ ਸਹਾਇਤਾ ਕਰ ਰਹੇ ਆ, ਖਾਣ ਪੀਣ ਦਾ ਪੈਸਾ ਵੀ ਦੇ ਰਹੇ ਆ, ਸਭ ਕੁਝ ਦੇ ਰਹੇ ਆ ਇਹਨਾਂ ਨੂੰ। ਈਵਨ ਕਿ ਖਾਣ ਪੀਣ ਦੀਆਂ ਸਮੱਸਿਆਵਾਂ ਜਿਹੜੀਆਂ ਦੂਰ ਹੈਗੀਆਂ, ਇਹਨਾਂ ਕੋਲ ਅੰਨ ਪਾਣੀ ਦੀ ਕੋਈ ਘਾਟ ਨਹੀਂ ਹੈ ਰਹੀ ਹੈ। ਹੁਣ ਵੀ ਗੱਡੀਆਂ ਕਈਆਂ ਭਰ ਕੇ ਆਈਆਂ ਹੈਗੀਆਂ ਤੇ ਪਰ ਫੇਰ ਵੀ ਆਪਾਂ ਇਹਨਾਂ ਨੂੰ ਕਹਾਂਗੇ ਕਿ ਤੁਸੀਂ ਵੀ ਆਪਣੇ ਆਪ ਨੂੰ ਬਚਾਓ ਭਾਈ, ਘੱਗਰ ਦੇ ਕਿਨਾਰੇ ਨਾ ਰਹੋ। ਘੱਗਰ ਦੇ ਕਿਨਾਰੇ ਪਾਣੀ ਆ ਸਕਦਾ, ਕਿਸੇ ਟਾਈਮ ਵੀ ਪਾਣੀ ਵੱਧ ਸਕਦਾ ਹੈਗਾ, ਤੁਸੀਂ ਡੁੱਬ ਜਾਓਗੇ, ਫਾਇਦਾ ਕੋਈ ਨਹੀਂ ਹੈ। ਆਪਣੇ ਆਪ ਸੁਚੇਤ ਰਹੋ।
ਬਾਰਿਸ਼ ਕਿੰਨੀ ਕੀ ਹੋ ਰਹੀ ਹੈ ਸਵੇਰ ਤੋਂ?
ਬਾਰਿਸ਼ ਸਵੇਰ ਦੀ ਜੀ ਬਹੁਤ ਸੀਗੀ, 1:30 ਵਜੇ ਜਾ ਕੇ ਬੰਦ ਹੋਈ ਹੈਗੀ ਹੈ ਔਰ ਵਾਹਿਗੁਰੂ ਦਾ ਬੜਾ ਸ਼ੁਕਰ ਹੈ ਕਿ ਕਿਉਂਕਿ ਮੈਂ ਹੁਣੇ ਦੇਖ ਰਿਹਾ ਸੀਗਾ ਟੀਵੀ 'ਚ ਕਿ ਇੱਕ ਜਗ੍ਹਾ ਉਹਨਾਂ ਨੇ ਗੁਰੂ ਸਾਹਿਬ ਤੋਂ ਲੈ ਕਰਕੇ ਪ੍ਰਸ਼ਾਦਾ ਪਾਣੀ 'ਚ ਬਹਾਇਆ ਕਿ ਅਰਦਾਸ ਕੀਤੀ ਹੈ ਆਪਣੇ ਵਾਹਿਗੁਰੂ ਨੂੰ ਕਿ ਵਾਹਿਗੁਰੂ ਮਿਹਰ ਕਰੀ ਪੰਜਾਬ ਤੇ ਔਰ ਪੰਜਾਬ ਨੂੰ ਡੁੱਬਣੇ ਤੋਂ ਬਚਾਈ। ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ, ਤਾਂ ਬਿਲਕੁਲ ਹਾਲਾਤ ਜਿਹੜੇ ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ। ਤੁਸੀਂ ਵੀ ਲਗਾਤਾਰ ਇੱਥੇ ਲੋਕਾਂ ਨੂੰ ਰੋਕ ਰਹੇ ਹੋ ਕਿ ਡੇਂਜਰ ਜ਼ੋਨ ਦੇ ਵਿੱਚ ਨਾ ਜਾਣ। ਇਹਨਾਂ ਹਾਲਾਤਾਂ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਇਸ ਦਾ ਨੁਕਸਾਨ ਫਸਲਾਂ ਦੇ ਉੱਤੇ ਵੀ ਹੋਣਾ, ਕਿਉਂਕਿ ਮਾਝੇ 'ਚ ਲਗਾਤਾਰ
ਪੰਜਾਬ ਦੇ ਵਿੱਚ ਫਸਲਾਂ ਦਾ ਨੁਕਸਾਨ ਹੋ ਰਿਹਾ ਜੀ। ਇੱਧਰ ਵੀ ਬਹੁਤ ਹੋਇਆ ਜੀ। ਇਹ ਤਾਂ ਸਾਰੇ ਗਰੀਬ ਬੰਦੇ ਸੀਗੇ, ਇਹਨਾਂ ਦੇ ਝੁੱਗੀਆਂ ਡੁੱਬ ਗਈਆਂ, ਇਹਨਾਂ ਦਾ ਬਹੁਤ ਨੁਕਸਾਨ ਹੋਇਆ। ਫਿਰ ਵੀ ਇੱਥੇ ਅਸੀਂ ਫਿਰ ਵੀ ਪ੍ਰਸ਼ਾਸਨ ਸਾਨੂੰ ਬਹੁਤ ਸਾਥ ਦੇ ਰਿਹਾ। ਜਿਹੜਾ ਇੱਥੇ ਦਾ MLA ਸਾਹਿਬ ਨੇ, ਉਹ ਵੀ ਬਹੁਤ ਸਾਥ ਦੇ ਰਹੇ। ਆਏ ਸੀਗੇ ਹੁਣੇ ਥੋੜ੍ਹੀ ਦੇਰ ਪਹਿਲਾਂ, ਉਹ ਵੀ ਕਹਿ ਕੇ ਗਏ ਆ ਵੀ ਪਿੱਛੇ ਰਹੋ, ਖਾਣਾ ਪੀਣਾ ਤੁਹਾਨੂੰ ਇੱਥੇ ਹੀ ਪਹੁੰਚ ਜੂਗਾ ਜੀ, ਸਾਰਾ ਕੁਝ ਮਿਲ ਰਹੀ ਹੈ ਫੈਸਿਲਿਟੀ। ਫਿਰ ਵੀ ਕਿਆ ਦੱਸੀਏ ਹੁਣ ਤੁਹਾਨੂੰ, ਬਰਸਾਤ
ਹਿਸਾਬ ਨਾਲ ਵੱਧ ਰਿਹਾ, ਕਿਤੇ ਨਾ ਕਿਤੇ ਡਰ ਸਹਿਮ ਦਾ ਮਾਹੌਲ ਜ਼ਰੂਰ।
ਡਰ ਤੇ ਬਿਲਕੁਲ ਹੀ ਬਹੁਤ ਹੀ ਜ਼ਿਆਦਾ ਹੈ ਜੀ। ਇੱਧਰ ਸਾਰਾ ਹੀ ਸਭ ਨੂੰ ਡਰ ਹੈ ਜੀ। ਸਾਰਾ ਇੱਥੇ ਤੱਕ ਪਾਣੀ 2023 ਦੇ ਵਿੱਚ ਪਿਛਲੇ 2 ਸਾਲਾਂ ਪਹਿਲਾਂ ਇੱਥੇ ਤੱਕ ਪਾਣੀ ਚੜ੍ਹਿਆ ਸੀਗਾ, ਉਦੋਂ ਪੁੱਲ ਨੂੰ ਲੱਗਣੇ ਦਾ ਡਰ ਸੀਗਾ। ਸਾਰੀਆਂ ਝੁੱਗੀਆਂ ਉਦੋਂ ਵੀ ਡੁੱਬ ਗਈਆਂ ਸੀਗੀਆਂ। ਇਹਨਾਂ ਨੂੰ ਕਿੰਨੀ ਵਾਰ ਸਮਝਾਇਆ ਵੀ ਤੁਸੀਂ ਆਪਣਾ ਪੱਕੇ ਕਿਧਰੇ ਰੂਮ ਲਓ, ਆਪਣੇ ਉੱਥੇ ਰੈਂਟ 'ਤੇ ਰਹੋ, ਫਿਰ ਵੀ ਤੁਹਾਨੂੰ ਡਰ ਤੇ ਨਹੀਂ ਹੈ, ਤੁਸੀਂ ਇੱਥੇ ਰਹਿ ਰਹੇ ਹੋ। ਅਟ ਏ ਟਾਈਮ ਕਿਸੇ ਟਾਈਮ ਵੀ ਪਾਣੀ ਦਾ ਕੋਈ ਪਤਾ ਨਹੀਂ ਹੈ ਜੀ ਕਦੋਂ ਆ ਜਾਂਦਾ। ਫਿਰ ਵੀ ਇਹਨਾਂ ਨੂੰ ਸਮਝਾਇਆ, ਫਿਰ ਵੀ ਲੋਕ ਹਟਦੇ ਨਹੀਂ ਹੈ ਜੀ। ਕਿਆ ਦੱਸੀਏ ਹੁਣ ਜੀ।
ਬਿਲਕੁਲ। ਤਾਂ ਕਹਿ ਸਕਦੇ ਹਾਂ ਕਿ ਪੂਰਨ ਤੌਰ ਤੇ ਸੁਰੱਖਿਆ ਦੇ ਜਿਹੜੇ ਪ੍ਰਬੰਧ ਕੀਤੇ ਗਏ ਆ, ਪੈਰਾਮਿਲਟਰੀ ਫੋਰਸਸ ਲੱਗੀਆਂ ਹੋਈਆਂ ਨੇ, ਪੁਲਿਸ ਪ੍ਰਸ਼ਾਸਨ ਲਗਾਤਾਰ ਲੋਕਾਂ ਨੂੰ ਕਹਿ ਰਿਹਾ। ਪਰ ਇੱਕ ਵਾਰ ਤੁਹਾਨੂੰ ਤਸਵੀਰ ਫੇਰ ਦਿਖਾ ਦਈਏ, ਕਿਤੇ ਨਾ ਕਿਤੇ ਇਹ ਤਸਵੀਰ ਵੀ ਬਹੁਤ ਕੁਝ ਬਿਆਨ ਜਿਹੜਾ ਹੈ ਉਹ ਕਰ ਰਹੀ ਹੈ ਕਿ ਕਿਸ ਤਰ੍ਹਾਂ ਲਗਾਤਾਰ ਪਾਣੀ ਵੱਧ ਰਿਹਾ ਹੈ, ਕਿਸ ਸਪੀਡ ਦੇ ਨਾਲ ਪਾਣੀ ਆ ਰਿਹਾ ਹੈ, ਕਿਉਂਕਿ ਦੋਨਾਂ ਪਾਸਿਓਂ ਜਿਹੜਾ ਇਹ ਮਾਰ ਪਾਉਂਦਾ ਹੈ ਤੇ ਦੂਜੇ ਪਾਸੇ ਮਾਲਵਾ ਬੈਲਟ ਦੇ ਲਈ ਇਹ ਪਾਣੀ ਕਾਫੀ ਖਤਰਨਾਕ ਸਾਬਿਤ ਹੁੰਦਾ ਹੈ। ਘੱਗਰ ਅਕਸਰ ਹੀ ਮਾਲਵੇ ਨੂੰ ਡਰਾਉਂਦਾ ਹੈ, ਪਰ ਇਸ ਸਮੇਂ ਦੀ ਜੋ ਸਥਿਤੀ ਬਣੀ ਹੋਈ ਹੈ, ਜੇਕਰ ਬਰਸਾਤ ਨਾ ਰੁਕੀ ਤਾਂ ਆਉਣ ਵਾਲੇ ਦਿਨ ਮਾਲਵੇ ਦੇ ਲਈ ਵੀ ਬਹੁਤ ਔਖੇ ਰਹਿਣ ਵਾਲੇ ਨੇ। ਉਹ ਸਿੱਧੇ ਤੌਰ ਤੇ ਤਸਵੀਰ ਜਿਹੜੀ ਹੈ ਉਹ ਸਿੱਧ ਕਰ ਰਹੀ ਹੈ ਕਿ ਕਿਸ ਤਰ੍ਹਾਂ ਦੀ ਸਥਿਤੀ ਰਹੂਗੀ। ਜਿਸ ਤਰ੍ਹਾਂ ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਬਿਲਕੁਲ ਬਾਹਰ ਜਿਹੜੀਆਂ ਝੁੱਗੀਆਂ ਸਨ, ਜਿਹੜੀਆਂ ਪੂਰਨ ਤੌਰ ਤੇ ਹੁਣ ਪਾਣੀ 'ਚ ਡੁੱਬ ਗਈਆਂ ਨੇ। ਜੇਕਰ ਅੱਗੇ ਦੀ ਵੀ ਗੱਲ ਕਰੀਏ, ਅੱਗੇ ਇਹ ਪਾਣੀ ਜਿਹੜਾ ਇਹ ਸਨੌਰ ਘਨੌਰ ਵੱਲ ਜਾਂਦਾ ਹੈ, ਪਟਿਆਲੇ ਵੱਲ ਜਾਂਦਾ ਹੈ, ਫਿਰ ਸੰਗਰੂਰ, ਮਾਨਸਾ ਅੱਗੇ ਤੱਕ ਜਿਹੜੀ ਹੈ ਇਹ ਮਾਰ ਪਾਉਂਦਾ ਹੈ ਤੇ ਉਸ ਤਰ੍ਹਾਂ ਦੀ ਸਥਿਤੀ ਜਿਹੜੀ ਬਣਦੀ ਨਜ਼ਰ ਆ ਰਹੀ ਹੈ, ਕਿਉਂਕਿ ਇੱਕ ਪਾਸੇ ਹਿਮਾਚਲ ਦਾ ਪਾਣੀ ਤਾਂ ਦੂਜੇ ਪਾਸੇ ਸੁਖਨਾ ਦੇ ਜਿਹੜੇ ਫਲੱਡ ਗੇਟ ਉਹ ਲਗਾਤਾਰ ਖੋਲ੍ਹੇ ਜਾ ਰਹੇ ਆ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਹੈ ਉਹ ਸੁਖਨਾ ਲੇਕ 'ਚ ਜਦੋਂ ਵੱਧਦਾ ਹੈ ਫਿਰ ਫਲੱਡ ਗੇਟ ਖੋਲ੍ਹ ਦਿੱਤੇ ਜਾਂਦੇ ਨੇ। ਤੇ ਉਹ ਤਸਵੀਰ ਜਿਹੜੀ ਨਜ਼ਰ ਆ ਰਹੀ ਹੈ ਕਿ ਜਿਸ ਤਰ੍ਹਾਂ ਵਹਾਅ ਵੱਧ ਰਿਹਾ ਹੈ, ਕਿਤੇ ਨਾ ਕਿਤੇ ਲੋਕਾਂ ਦੇ ਲਈ ਜਿਹੜਾ ਹੈ ਇਸ ਸਮੇਂ ਖਤਰੇ ਦੀ ਘੰਟੀ ਤੋਂ ਘੱਟ ਇਹ ਤਸਵੀਰ ਜਿਹੜੀ ਹੈ ਉਹ ਨਜ਼ਰ ਨਹੀਂ ਆ ਰਹੀ। ਪਰ ਹੁਣ ਦੇਖਣਾ ਅਹਿਮ ਰਹੇਗਾ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਰਹਿਣ ਵਾਲੀਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇੱਕ ਪਾਸੇ ਅੱਧਾ ਪੰਜਾਬ ਪਹਿਲਾਂ ਹੀ ਡੁੱਬ ਚੁੱਕਿਆ ਹੈ ਹੜ੍ਹਾਂ ਦੀ ਚਪੇਟ ਦੇ ਵਿੱਚ ਹੈ ਤੇ ਦੂਜਾ ਹਿੱਸਾ ਜਿਹੜਾ ਹੈ ਕਿੰਨਾ ਕੁ ਅਸਰਦਾਰ ਰਹੇਗਾ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP ਸਾਂਝਾ, ਡੇਰਾਬੱਸੀ।